Radio Dhamaal ਤੇ ਨਿੰਦਰ ਘੁਗਿਆਣਵੀ ਵੱਲੋਂ ਸਤਿ ਸ਼੍ਰੀ ਅਕਾਲ। ਆਪਣੀ ਜੰਮਣ ਭੋਏਂ, ਪਿੰਡ ਜਾਂ ਪੰਜਾਬ ਮਨੋਂ ਵਿਸਾਰਨਾ ਕਿਸੇ ਵੀ ਬੰਦੇ ਲਈ ਬੜਾ ਔਖਾ ਹੈ। ਲੱਖ ਪਰਦੇਸੀ ਹੋਈਏ, ਆਪਣੀਆਂ ਜੜ੍ਹਾਂ ਨਾਲੋਂ ਟੁੱਟਣਾ ਔਖਾ ਹੀ ਨਹੀਂ, ਬੜਾ ਹੀ ਔਖਾ ਹੈ। ਐਵੇਂ ਤੇ ਨਹੀਂ ਵਾਰਸ ਭਰਾ ਪਿੰਡ ਦੇ ਬਨੇਰਿਆਂ ਨੂੰ ਚੇਤੇ ਕਰਦਿਆਂ ਪਰਦੇਸੀ ਪੰਜਾਬੀਆਂ ਦੀਆਂ ਅੱਖਾਂ ਨਮ ਕਰ ਦਿੰਦੇ ਹਨ।
ਮੈਨੂੰ ਮੇਰੇ ਘਰ ਦਾ ਬਨੇਰਾ ਚੇਤੇ ਆ ਗਿਆ, ਦੁਨੀਆ ਤੋਂ ਸੋਹਣਾ ਪਿੰਡ ਮੇਰਾ ਚੇਤੇ ਆ ਗਿਆ। ਮੈਨੂੰ ਮੇਰੇ ਘਰ ਦਾ ਬਨੇਰਾ ਚੇਤੇ ਆ ਗਿਆ, ਦੁਨੀਆ ਤੋਂ ਸੋਹਣਾ ਪਿੰਡ ਮੇਰਾ ਚੇਤੇ ਆ ਗਿਆ।
ਦੂਰ ਦੁਨੀਆ ਭਰ ਵਿੱਚ ਪੰਜਾਬ ਨਿੱਕੇ ਨਿੱਕੇ ਰੂਪ 'ਚ ਵੱਡੇ ਵੱਡੇ ਤੌਰ ਤੇ ਵਸ ਗਏ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਜੈ ਜੈਕਾਰ ਹੈ। ਪੰਜਾਬੀਆਂ ਦੀਆਂ ਮਹਿਫਲਾਂ 'ਚ ਪੰਜਾਬ ਨੂੰ ਝੂਰਿਆ ਜਾਂਦਾ ਹੈ, ਮਿਸ ਕੀਤਾ ਜਾਂਦਾ ਹੈ, ਅੱਖਾਂ ਭਰ ਭਰ ਕੇ ਰੋਇਆ ਜਾਂਦਾ ਹੈ। ਪੰਜਾਬ ਦੀਆਂ ਸਿਖਰ ਦੁਪਹਿਰਾਂ ਨੂੰ ਮਿਸ ਕੀਤਾ ਜਾਂਦਾ ਹੈ। ਇਹੋ ਜਿਹੀ ਝਲਕ ਵੇਖਦੇ ਹਾਂ।
ਓ ਵਿੱਚ ਪਰਦੇਸਾਂ ਘੁੰਮਿਆ ਜਾ ਕੇ, ਹੋ ਦੇਖੇ ਕਈ ਸ਼ਹਿਰ, ਪਰ ਮੈਨੂੰ ਚੰਗੀ ਲੱਗਦੀ ਮੇਰੇ ਪਿੰਡ ਦੀ ਸਿਖਰ ਦੁਪਹਿਰ। ਮੈਨੂੰ ਚੰਗੀ ਲੱਗਦੀ ਮੇਰੇ ਪਿੰਡ ਦੀ ਸਿਖਰ ਦੁਪਹਿਰ।
ਸ਼ਾਇਰ ਡਾਕਟਰ ਕੇਵਲ ਅਰੋੜਾ ਲਿਖਦੇ ਹਨ, ਸਭ ਹੋ ਗਏ ਕੰਮ ਮਸ਼ੀਨਾਂ ਦੇ, ਹੋਏ ਟੁਕੜੇ ਬਹੁਤ ਜ਼ਮੀਨਾਂ ਦੇ, ਜਿੱਥੇ ਬੱਚਿਆਂ ਲਈ ਰੁਜ਼ਗਾਰ ਨਹੀਂ, ਸਭ ਲੋਕਾਂ ਲਈ ਸਰਕਾਰ ਨਹੀਂ। ਆਵੇ ਘਰ ਦੀ ਯਾਦ ਜਦੋਂ ਅੱਖੀਆਂ ਵਿੱਚ ਪਾਣੀ ਭਰਦਾ ਏ, ਆਪਣਾ ਪਿੰਡ ਐਵੇਂ ਛੱਡਣ ਨੂੰ ਕੀਹਦਾ ਦਿਲ ਕਰਦਾ ਏ, ਆਪਣਾ ਪਿੰਡ ਐਵੇਂ ਛੱਡਣ ਨੂੰ ਕੀਹਦਾ ਦਿਲ ਕਰਦਾ ਏ। ਪਿਆਰਾ ਗਾਇਕ ਸੱਚ ਹੀ ਗਾ ਰਿਹਾ ਹੈ, ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ।
ਭੁੱਲੇ ਨਾ ਉਹ ਸੱਜਣ ਜਿਹੜੇ ਨਾਲ ਖੇਡਦੇ ਪੜ੍ਹਦੇ ਸੀ, ਯਾਰ ਭਰਾਵਾਂ ਵਰਗੇ ਜਿਹੜੇ ਦੁੱਖ ਸੁੱਖ ਵੇਲੇ ਖੜਦੇ ਸੀ। ਪੈਸਾ ਤਾਂ ਮਿਲ ਗਿਆ, ਪੈਸਾ ਤਾਂ ਮਿਲ ਗਿਆ, ਪਰ ਯਾਰਾਂ ਬਿਨ ਸਰਦਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ, ਮੇਰੇ ਪਿੰਡ ਵਰਗਾ ਨਹੀਂ।
ਧਰਮਵੀਰ ਥਾਂਦੀ ਪ੍ਰਵਾਸੀ ਗਾਇਕ, ਪੰਜਾਬ ਤੋਂ ਦੂਰ ਵਸਦਾ ਹੋਇਆ ਪੰਜਾਬ ਨੂੰ ਝੂਰਦਾ, ਚੇਤੇ ਕਰਦਾ, ਅੱਖਾਂ ਭਰਦਾ। ਐਵੇਂ ਤਾਂ ਨਹੀਂ ਲੋਕ ਉਸ ਦੀਆਂ ਲੱਖਾਂ ਦੀ ਗਿਣਤੀ 'ਚ ਵੀਡੀਓ ਸੁਣਦੇ ਤੇ ਪਿਆਰਦੇ ਹਨ। ਉਸ ਦੀਆਂ ਵੀਡੀਓ 'ਚੋਂ ਪੰਜਾਬ ਪ੍ਰਤੀ ਪਿਆਰ, ਮੋਹ, ਸਤਿਕਾਰ, ਉਮਾਹ ਤੇ ਉਤਸ਼ਾਹ ਝਲਕਾਂ ਮਾਰਦਾ ਹੈ। ਧਰਮਵੀਰ ਥਾਂਦੀ ਦੀ ਨਮੂਨੇ ਵਜੋਂ ਵੀਡੀਓ ਪੇਸ਼ ਕਰਦੇ ਹਾਂ।
ਖੇਤੀਂ ਖੂਹਾਂ ਤੇ ਜਾ ਕੇ ਮੌਣਾਂ ਕੋਲ ਰੋ ਕੇ ਆਇਆ, ਖਾਲੀ ਖੜ੍ਹੇ ਮੰਜਿਆਂ ਦੀਆਂ ਘਰ ਦੌਣਾਂ ਕੋਲ ਰੋ ਕੇ ਆਇਆ। ਖੇਤੀਂ ਖੂਹਾਂ ਤੇ ਜਾ ਕੇ ਮੌਣਾਂ ਕੋਲ ਰੋ ਕੇ ਆਇਆ, ਖਾਲੀ ਖੜ੍ਹੇ ਮੰਜਿਆਂ ਦੀਆਂ ਘਰ ਦੌਣਾਂ ਕੋਲ ਰੋ ਕੇ ਆਇਆ। ਦੇਖਣ ਨੂੰ ਉਂਝ ਤਾਂ ਬਸ ਉਹ ਬਾਣ ਦੀਆਂ ਰੱਸੀਆਂ ਸੀ, ਚੁੰਮ ਚੁੰਮ ਕੇ ਰੋਇਆ ਮੇਰੇ ਬਾਪੂ ਨੇ ਕੱਸੀਆਂ ਸੀ।
ਹਾਏ ਹਾਏ ਹਾਏ, ਕਿਆ ਬਾਤ ਹੈ!
ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਮੈਂ ਦੌਣਾਂ ਕੋਲ ਰੋ ਕੇ ਆਇਆ। ਦਿਲ ਕੀਤਾ ਢੱਠਿਆ ਚੌਂਕਾ ਲਿਪ ਦੇਵਾਂ ਕਰਕੇ ਕਾਣੀ, ਅੱਧ ਟੁੱਟੀ ਨੁੱਕਰ ਦੇ ਵਿੱਚ ਬੇਬੇ ਦੀ ਦੇਖ ਮਧਾਣੀ। ਦਿਲ ਕੀਤਾ ਢੱਠਿਆ ਚੌਂਕਾ ਲਿਪ ਦੇਵਾਂ ਕਰਕੇ ਕਾਣੀ, ਅੱਧ ਟੁੱਟੀ ਨੁੱਕਰ ਦੇ ਵਿੱਚ ਬੇਬੇ ਦੀ ਦੇਖ ਮਧਾਣੀ। ਚੇਤੇ ਆਈ ਉਮਰ ਨਿਆਣੀ, ਦਿੰਦੀ ਰਹੀ ਰਿੜਕ ਜਿਹਦੇ ਨਾਲ ਮੱਖਣ ਤੇ ਲੱਸੀਆਂ ਸੀ। ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਮੈਂ ਦੌਣਾਂ ਕੋਲ ਰੋ ਕੇ ਆਇਆ। ਖੂਹ ਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀਂ ਲਾਇਆ, ਲੱਗਿਆ ਮੈਨੂੰ ਉਹਦੇ ਵਰਗਾ, ਭੱਜ ਕੇ ਮੈਂ ਜੱਫਾ ਪਾਇਆ। ਖੂਹ ਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀਂ ਲਾਇਆ, ਲੱਗਿਆ ਮੈਨੂੰ ਉਹਦੇ ਵਰਗਾ, ਭੱਜ ਕੇ ਮੈਂ ਜੱਫਾ ਪਾਇਆ। ਤੂੰ ਬਾਪੂ ਦਾ ਸਾਥ ਨਿਭਾਇਆ, ਰੁੱਤਾਂ ਜਦ ਤੱਤੀਆਂ ਸੀ। ਕਿੰਨੀਆਂ ਦੁਪਹਿਰਾਂ ਇੱਥੇ ਬਾਪੂ ਨੇ ਕੱਟੀਆਂ ਸੀ, ਮੈਂ ਪੌਣਾਂ ਕੋਲ ਰੋ ਕੇ ਆਇਆ।
ਕਿ ਮੁੜਨਾ ਸੀ ਪਿੰਡ ਪਧਾਣੇ, ਕਿਹੜੇ ਘਰ ਮੁੜ ਗਿਆ ਬਾਪੂ, ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ। ਮੁੜਨਾ ਸੀ ਪਿੰਡ ਪਧਾਣੇ, ਕਿਹੜੇ ਘਰ ਮੁੜ ਗਿਆ ਬਾਪੂ, ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ। ਠੰਡਾ ਸੀ ਬਰਫ਼ ਦੇ ਵਰਗਾ, ਛੇਤੀ ਹੀ ਖੁਰ ਗਿਆ ਬਾਪੂ। ਲੈ ਗਿਆ ਪੀੜਾਂ ਥਾਂਦੀ, ਲੈ ਗਿਆ ਪੀੜਾਂ ਨਾਲੇ ਪੁੱਛੀਆਂ ਨਾ ਦੱਸੀਆਂ ਸੀ। ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਮੈਂ ਗਾਉਣਾ ਕੋਲ ਰੋ ਕੇ ਆਇਆ, ਪੌਣਾਂ ਕੋਲ ਰੋ ਕੇ ਆਇਆ, ਮੌਣਾਂ ਕੋਲ ਰੋ ਕੇ ਆਇਆ।